ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ amritsar ਤੋਂ। ਕੱਲ ਬੀਤੇ ਦਿਨ ਜੋ ਧਰਮਜੀਤ ਦੀ ਹੱਤਿਆ ਕਰ ਦਿੱਤੀ ਗਈ ਸੀ, ਉਸ ਦੀ CCTV ਦੀ ਜਿਹੜੀ ਐਕਸਕਲੂਸਿਵ CCTV ਸਾਹਮਣੇ ਆਈ ਹੈ ਔਰ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਧਰਮਾ ਦਾ ਕਤਲ ਕੀਤਾ ਗਿਆ ਹੈ ਹਮਲਾਵਰਾਂ ਵੱਲੋਂ। ਫਿਲਹਾਲ ਤਸਵੀਰਾਂ ਲਗਾਤਾਰ CCTV ਕੈਮਰੇ ਦੀਆਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਕਾਰ ਦੇ ਵਿੱਚ, ਚਿੱਟੀ ਕਾਰ ਦੇ ਵਿੱਚ ਧਰਮਾ ਬੈਠਾ ਹੋਇਆ ਸੀ ਔਰ ਦੱਸਿਆ ਜਾ ਰਿਹਾ ਕਿ ਘਰ ਦੇ ਬਾਹਰ ਹਲੇ ਪਹੁੰਚਿਆ ਹੀ ਸੀਗਾ ਔਰ ਕਾਰ ਨੂੰ ਸਾਈਡ ਤੇ ਲਗਾ ਰਿਹਾ ਸੀ। ਇਸੇ ਦੌਰਾਨ ਮੋਟਰਸਾਈਕਲ ਸਵਾਰਾਂ ਨੇ ਪਹਿਲਾਂ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ ਲਗਾਤਾਰ ਕਈ ਫਾਇਰ ਕਰ ਦਿੱਤੇ ਔਰ ਗੱਡੀ ਜਿਹੜੀ ਹੈ, ਜਿਸ ਤੇ ਵੀ ਗੱਡੀ 'ਚ ਬੈਠਾ ਹੋਇਆ ਸੀਗਾ ਧਰਮਾ, ਉਹ ਗੱਡੀ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਔਰ ਬੇਕਾਬੂ ਹੋ ਕੇ ਬੈਕ ਆ ਜਾਂਦੀ ਹੈ ਔਰ ਉਸ ਤੋਂ ਬਾਅਦ ਤਿੰਨ ਗੱਡੀਆਂ ਜਿਹੜੀਆਂ ਨੇ ਉਹ ਉਸ ਦੇ ਨਾਲ ਟਕਰਾਉਂਦੀ ਹੈ। ਫਿਲਹਾਲ ਮਹੱਲੇ ਵਾਲੇ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ ਜਦੋਂ ਇਹਨਾਂ ਦੀ ਸ਼ੋਰ ਦੀ ਆਵਾਜ਼ ਆਉਂਦੀ ਹੈ ਔਰ ਧਰਮਾ ਦੀ ਜਿਹੜੀ ਧਰਮ ਪਤਨੀ ਹੈ ਉਹ ਉਸ ਵੇਲੇ ਉੱਥੇ ਮੌਜੂਦ ਸੀਗੀ ਜਦੋਂ ਇਹ ਫਾਇਰਿੰਗ ਹੋਈ ਹੈ, ਇੱਕ ਸਾਈਡ ਤੇ ਖੜੀ ਸੀ ਔਰ ਉਹ ਵੀ ਨੱਠਦੀ ਹੋਈ ਨਜ਼ਰ ਆ ਰਹੀ ਹੈ ਕਾਰ ਦੇ ਕੋਲ। ਔਰ ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। amritsar ਦੇ ਵਿੱਚ ਵੱਡੀ ਵਾਰਦਾਤ ਵਾਪਰੀ ਸੀ ਔਰ ਧਰਮਾ ਦੇ ਕਤਲ ਦੀ ਜ਼ਿੰਮੇਵਾਰੀ ਜੱਗੂ ਭਗਵਾਨਪੁਰੀਆ ਗੈਂਗ ਵੱਲੋਂ ਲਈ ਗਈ ਸੀ ਔਰ ਹੁਣ ਦੱਸਿਆ ਜਾ ਰਿਹਾ ਹੈ ਕਿ ਗੋਪੀ ਘਨਸ਼ਾਮਪੁਰੀਆ ਗੈਂਗ ਵੀ ਸਾਹਮਣੇ ਆ ਗਿਆ ਹੈ। ਉਹਨਾਂ ਨੇ ਸਾਫ਼ ਤੌਰ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਜੱਗੂ ਭਗਵਾਨਪੁਰੀਆ ਗੈਂਗ ਨੂੰ ਖੁੱਲੀ ਚੇਤਾਵਨੀ ਦੇ ਦਿੱਤੀ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਹੁਣ ਉਹ ਘਰ ਦੇ ਵਿੱਚ ਬੈਠੇ ਨੂੰ ਮਾਰਨਗੇ, ਤਗੜੇ ਹੋ ਜਾਓ। ਫਿਲਹਾਲ ਪੰਜਾਬ ਦੇ ਵਿੱਚ ਵੱਡੀ ਗੈਂਗਵਾਰ ਹੋਣ ਦਾ ਖਤਰਾ ਮੰਡਰਾ ਰਿਹਾ ਹੈ। ਜਿਸ ਤਰ੍ਹਾਂ ਦੇ ਨਾਲ ਕੱਲ ਧਰਮਾ ਦਾ ਕਤਲ ਕੀਤਾ ਗਿਆ, 12 ਵਜੇ ਦਾ ਸਮਾਂ ਰਾਤ ਦਾ ਦੱਸਿਆ ਜਾ ਰਿਹਾ ਹੈ, ਜਿਸ ਵੇਲੇ ਘਰ ਦੇ ਬਾਹਰ ਗੱਡੀ ਨੂੰ ਪਾਰਕ ਕਰ ਰਿਹਾ ਸੀ ਉਸ ਵੇਲੇ ਧਰਮਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜ਼ਿੰਮੇਵਾਰੀ ਜੱਗੂ ਭਗਵਾਨਪੁਰੀਆ ਗੈਂਗ ਨੇ ਲਈ ਸੀ ਔਰ ਹੁਣ ਗੋਪੀ ਘਨਸ਼ਾਮਪੁਰੀਆ ਗੈਂਗ ਸਾਹਮਣੇ ਆਇਆ ਹੈ ਔਰ ਉਹਨਾਂ ਨੇ ਵੀ ਸੋਸ਼ਲ ਮੀਡੀਆ ਜ਼ਰੀਏ ਚੇਤਾਵਨੀ ਦੇ ਦਿੱਤੀ ਹੈ ਜੱਗੂ ਭਗਵਾਨਪੁਰੀਆ ਗੈਂਗ ਨੂੰ। ਸੋ ਦੱਸ ਦਿੰਦੇ ਹਾਂ ਕਿ ਧਰਮਾ 2012 ਦੇ ਵਿੱਚ ASI Ravinderpal ਹੱਤਿਆਕਾਂਡ ਦਾ ਦੋਸ਼ੀ ਸੀ ਔਰ 14 ਦਿਨ ਦੇ ਪੈਰੋਲ ਤੇ ਆਇਆ ਹੋਇਆ ਸੀ ਘਰ ਔਰ ਕਿਹਾ ਜਾ ਰਿਹਾ ਹੈ ਕਿ ਉਸਦਾ ਜਿਸ ਦਿਨ ਕਤਲ ਹੋਇਆ ਉਸ ਤੋਂ ਅਗਲੇ ਦਿਨ ਉਹਨੇ ਵਾਪਸ ਜੇਲ੍ਹ 'ਚ ਜਾਣਾ ਸੀ। ਉਸਦੀ ਪੈਰੋਲ ਦੀ ਤਰੀਕ ਜਿਹੜੀ ਸੀ ਉਹ ਖਤਮ ਹੋ ਚੁੱਕੀ ਸੀ ਔਰ ਉਸ ਤੋਂ ਪਹਿਲਾਂ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਧਰਮਾ ਨੂੰ। ਫਿਲਹਾਲ CCTV ਕੈਮਰੇ ਦੀਆਂ ਤਸਵੀਰਾਂ ਲਗਾਤਾਰ ਸਕਰੀਨ ਤੇ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦੇ ਨਾਲ ਚਿੱਟੇ ਰੰਗ ਦੀ ਗੱਡੀ ਜਿਸ ਦੇ ਵਿੱਚ ਧਰਮਾ ਮੌਜੂਦ ਸੀਗਾ, ਘਰ ਦੇ ਬਾਹਰ ਗੱਡੀ ਨੂੰ ਪਾਰਕ ਕਰ ਰਿਹਾ ਸੀ, ਉਸ ਦੀ ਧਰਮ ਪਤਨੀ ਨਾਲ ਵੀ ਕੱਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਆਪਣੇ ਹਸਬੰਡ ਦੀ ਹੈਲਪ ਕਰ ਰਹੀ ਸੀਗੀ ਗੱਡੀ ਨੂੰ ਪਾਰਕ ਕਰਨ ਦੇ ਵਿੱਚ। ਉਹ ਸਾਈਡ ਤੇ ਖੜੀ ਸੀ, ਪਰ ਉਸ ਨੂੰ ਨਹੀਂ ਸੀ ਪਤਾ ਜਿਹੜੇ ਮੁੰਡੇ ਉਸਦੇ ਪਤੀ ਦੇ ਕੋਲ, ਉਸਦੀ ਗੱਡੀ ਦੀ ਜਿਹੜੀ ਬਾਰੀ ਹੈ ਉਸਦੇ ਕੋਲ ਖੜੇ ਹੋ ਕੇ ਗੱਲਬਾਤ ਕਰ ਰਹੇ ਨੇ, ਉਹ ਇੱਕ ਕਾਤਲ ਨੇ ਔਰ ਉਹਨਾਂ ਵੱਲੋਂ ਗੋਲੀਆਂ ਮਾਰ ਕੇ ਉਸਦੇ ਪਤੀ ਦਾ ਕਤਲ ਕਰ ਦਿੱਤਾ ਗਿਆ। ਗੱਡੀ ਬੇਕਾਬੂ ਹੋ ਕੇ ਬੈਕ ਹੁੰਦੀ ਹੈ ਔਰ ਉਸ ਤੇ ਖੜੀਆਂ ਦੋ ਗੱਡੀਆਂ ਨਾਲ ਟਕਰਾਉਂਦੀ ਹੈ ਔਰ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਲੋਕ ਬਾਹਰ ਆ ਜਾਂਦੇ ਨੇ ਜਦੋਂ ਸ਼ੋਰ ਦੀ ਆਵਾਜ਼ ਸੁਣਦੇ ਨੇ। ਫਿਲਹਾਲ ਤਸਵੀਰਾਂ ਲਗਾਤਾਰ ਸਾਹਮਣੇ ਆ ਔਰ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿੰਨੀ ਬੇਰਹਿਮੀ ਦੇ ਨਾਲ ਇਹ ਕਤਲ ਹੋਇਆ ਹੋਵੇਗਾ ਔਰ ਗੋਪੀ ਜੋ ਧਰਮਾ ਹੈ ਉਸ ਦਾ ਥਾਂ ਤੇ ਹੀ ਕਤਲ ਕਰ ਦਿੱਤਾ ਗਿਆ ਔਰ ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰੀਆਂ ਗੋਲੀਆਂ ਜਿਹੜੀਆਂ ਨੇ ਉਸ ਦੀ ਆਵਾਜ਼ ਸੁਣਾਈ ਦਿੱਤੀ ਹੈ ਔਰ ਲਗਾਤਾਰ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ ਔਰ ਜੋ ਹਾਲਾਤ ਸੀਗੇ ਧਰਮਾ ਦੇ ਉਹ ਬਹੁਤ ਮਾੜੇ ਸੀ, ਕਿਉਂਕਿ ਗੋਲੀਆਂ ਜਿਹੜੀਆਂ ਨੇ ਦੱਸਿਆ ਜਾ ਰਿਹਾ ਉਸ ਦੀ ਅੱਖ ਤੇ ਵੱਜੀ ਸੀ ਔਰ ਉਸ ਦੇ ਮੱਥੇ ਤੇ ਵੀ ਗੋਲੀਆਂ ਵੱਜੀਆਂ ਨੇ। ਫਿਲਹਾਲ ਤਸਵੀਰ ਜਿਹੜੀ ਹੈ ਧਰਮਾ ਦੀ ਦਿਖਾ ਰਹੇ ਇੱਕ ਸਾਈਡ ਤੇ ਔਰ ਦੂਸਰੀ ਤਰਫ CCTV, ਐਕਸਕਲੂਸਿਵ CCTV ਹੈ ਉਸ ਕਤਲ ਦੀਆਂ, ਜਦੋਂ ਜੱਗੂ ਭਗਵਾਨਪੁਰੀਆ ਵੱਲੋਂ ਕਤਲ ਕੀਤਾ ਗਿਆ ਸੀ ਧਰਮਾ ਦਾ। ਫਿਲਹਾਲ ਲੋਕ ਜਿਹੜੇ ਨੇ ਉਹ ਬਾਹਰ ਆ ਜਾਂਦੇ ਨੇ। ਬਹੁਤ ਜ਼ਿਆਦਾ ਜਿਹੜੀ ਹੈ ਪੈਨਿਕ ਕ੍ਰੀਏਟ ਕੀਤਾ ਹੋਇਆ, ਬਹੁਤ ਘਬਰਾਏ ਹੋਏ ਨੇ ਲੋਕ ਔਰ ਧਰਮਾ ਨੂੰ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ। ਹਾਲਾਂਕਿ ਗੱਡੀ ਜਿਹੜੀ ਹੈ ਉਹ ਦੋ ਗੱਡੀਆਂ 'ਚ ਟਕਰਾਉਂਦੀ ਹੈ। ਉਸ ਤੋਂ ਬਾਅਦ ਸਮਝ ਨਹੀਂ ਆ ਰਿਹਾ ਇਲਾਕੇ ਵਾਲਿਆਂ ਨੂੰ ਵੀ ਔਰ ਪਰਿਵਾਰ ਨੂੰ ਕਿ ਉਹ ਕੀ ਕਰਨ, ਕਿਸ ਤਰ੍ਹਾਂ ਦਾ ਧਰਮਾ ਨੂੰ ਬਾਹਰ ਕੱਢਣ। ਪਰ ਜਿਸ ਤਰ੍ਹਾਂ ਦੇ ਨਾਲ ਇਹ ਕਤਲ ਹੋਇਆ, ਉਸ ਤੋਂ ਬਾਅਦ ਹੁਣ ਗੋਪੀ ਘਨਸ਼ਾਮਪੁਰੀਆ ਗੈਂਗ ਵੀ ਸਾਹਮਣੇ ਆ ਗਿਆ ਔਰ ਉਸਨੇ ਸੋਸ਼ਲ ਮੀਡੀਆ ਜ਼ਰੀਏ ਜੱਗੂ ਭਗਵਾਨਪੁਰੀਆ ਗੈਂਗ ਨੂੰ ਖੁੱਲੀ ਚੇਤਾਵਨੀ ਦੇ ਦਿੱਤੀ ਹੈ। ਸੋਸ਼ਲ ਮੀਡੀਆ ਤੇ ਉਹਨਾਂ ਨੇ ਲਿਖਿਆ ਹੈ ਕਿ ਕੋਈ ਗੱਲ ਨਹੀਂ, ਹੁਣ ਕੋਈ ਨਹੀਂ ਬਖਸ਼ਿਆ ਜਾਵੇਗਾ, ਕੋਈ ਵੀ ਨਹੀਂ, ਹੁਣ ਜੰਗ ਵਿੱਚ ਸਭ ਜਾਇਜ਼ ਹੈ, ਹੋ ਜਾਓ ਤਗੜੇ। ਫਿਲਹਾਲ tarn taran ਦੇ ਵਿੱਚ ਵੀ ਦੋ ਨੌਜਵਾਨਾਂ ਦੀ ਹੱਤਿਆ ਕਰ ਦਿੱਤੀ ਸੀ, ਉਹ ਵੀ ਜੱਗੂ ਭਗਵਾਨਪੁਰੀਆ ਗੈਂਗ ਦੇ ਕਰੀਬੀ ਮੰਨੇ ਜਾ ਰਹੇ ਸੀ ਔਰ ਅਗਲੇ ਦਿਨ ਹੀ ਧਰਮਾ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਜੱਗੂ ਭਗਵਾਨਪੁਰੀਆ ਦਾ, ਕਹਿ ਸਕਦੇ ਹਾਂ ਕਿ ਧਰਮਾ ਨੇ ਕਿਹਾ ਸੀ ਕਿ ਉਸ ਨੂੰ ਖਤਰਾ ਹੈ ਜੱਗੂ ਭਗਵਾਨਪੁਰੀਆ ਦੇ ਕੋਲੋਂ, ਕਿਉਂਕਿ ਜੇਲ੍ਹ ਦੇ ਵਿੱਚ ਉਸਦੀ ਉਹਨੇ ਗੁਰਗਿਆਂ ਦੇ ਨਾਲ ਝਗੜਾ ਹੋਇਆ ਸੀਗਾ ਔਰ ਘਰ ਦੇ ਵੀ ਇਹੀ ਦੱਸ ਰਹੇ ਨੇ ਕਿ ਲਗਾਤਾਰ ਉਹ ਜੱਗੂ ਭਗਵਾਨਪੁਰੀਆ ਦਾ ਨਾਮ ਲੈਂਦਾ ਸੀ ਕਿ ਉਸ ਨੂੰ ਉਸਦੀ ਜਾਨ ਤੋਂ ਖਤਰਾ ਹੈ। ਫਿਲਹਾਲ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸਾਹਮਣੇ ਆ ਰਹੀਆਂ ਨੇ ਔਰ ਇਹ CCTV footage ਉਸ ਵੇਲੇ ਦੀ ਹੈ ਜਦੋਂ ਧਰਮਾ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਜੋ ਧਰਮਾ ਹੈ ਉਹ ਵੀ 2012 ਦੇ ਵਿੱਚ ASI ਹੱਤਿਆ ਕਾਂਡ ਦੇ ਵਿੱਚ ਦਾ ਦੋਸ਼ੀ ਸੀਗਾ ਔਰ 14 ਦਿਨ ਦੇ ਪਰੋਲ ਤੇ ਬਾਹਰ ਆਇਆ ਸੀਗਾ। ਫਿਲਹਾਲ ਇੱਕ ਵਾਰੀ ਆਪਾਂ CCTV footage ਤੇ ਨਜ਼ਰ ਮਾਰ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਮੌਕੇ ਤੇ ਜਿਸ ਵੇਲੇ ਇਹ ਕਤਲ ਹੋਇਆ, ਕਿਸ ਤਰ੍ਹਾਂ ਨਾਲ ਗੱਡੀ ਬੇਕਾਬੂ ਹੋ ਕੇ ਬੈਕ ਹੁੰਦੀ ਹੈ ਔਰ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਉਸ ਵੇਲੇ ਧਰਮਾ ਮੌਜੂਦ ਸੀ, ਜਿਸ ਦਾ ਕਤਲ ਕਰ ਦਿੱਤਾ।